ਵਾਲਾਂ ਸੰਬੰਧੀ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ, ਹਰ ਸਮੱਸਿਆ ਜੜ੍ਹ ਤੋਂ ਹੋਵੇਗੀ ਖਤਮ, ਜ਼ਰੂਰ ਸੁਣੋ। ਅੱਜ ਕੱਲ੍ਹ ਹਰ ਕੋਈ ਆਪਣੇ ਵਾਲਾਂ ਦੀਆਂ ਅਨੇਕਾਂ ਹੀ ਸਮੱਸਿਆਵਾਂ ਤੋਂ ਪਰੇਸ਼ਾਨ ਹੈ। ਜੇਕਰ ਤੁਸੀਂ ਵੀ ਪਰੇਸ਼ਾਨ ਹੋ ਤਾਂ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣੋ। ਇਸ ਦੀ ਮਦਦ ਨਾਲ ਤੁਹਾਡੇ ਵਾਲਾਂ ਦੀ ਹਰ ਸਮੱਸਿਆ ਦੂਰ ਹੋ ਸਕਦੀ ਹੈ। ਇਸ ਦੇ ਨਾਲ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਓ ਜਾਣਦੇ ਹਾਂ ਇਹਨਾਂ ਘਰੇਲੂ ਨੁਕਤਿਆਂ ਰਾਹੀਂ ਵਾਲਾਂ ਦੀ ਹਰ ਸਮੱਸਿਆ ਬਾਰੇ ਪੂਰੀ ਜਾਣਕਾਰੀ। ਨੰਬਰ ਇੱਕ, ਜੇਕਰ ਤੁਹਾਡੇ ਵਾਲਾਂ ਵਿੱਚ ਸਿੱਕਰੀ ਜ਼ਿਆਦਾ ਹੋ ਰਹੀ ਹੈ ਤਾਂ ਸਿਰ ਧੋਣ ਲਈ ਹਮੇਸ਼ਾ ਰੀਠੇ ਤੋਂ ਬਣਿਆ ਹੀ ਸ਼ੈਂਪੂ ਵਰਤੋ। ਇਹ ਵਾਲਾਂ ਦੀ ਸਿੱਕਰੀ ਨੂੰ ਖਤਮ ਕਰਦਾ ਤੇ ਜੇਕਰ ਵਾਲ ਜ਼ਿਆਦਾ ਟੁੱਟ ਵੀ ਰਹੇ ਹੋਣਗੇ, ਉਹ ਵੀ ਠੀਕ ਹੋ ਜਾਣਗੇ। ਨੰਬਰ ਦੋ, ਜੇਕਰ ਤੁਸੀਂ ਆਪਣੇ ਵਾਲਾਂ ਲਈ ਇੱਕ ਵਧੀਆ ਕਿਸਮ ਦਾ ਸੀਰਮ ਤਿਆਰ ਕਰਨਾ ਚਾਹੁੰਦੇ ਹੋ ਤਾਂ ਇੱਕ ਚਮਚ ਚਾਹ ਪੱਤੀ ਤੇ ਵਿੱਚ ਤਿੰਨ ਛੋਟੇ ਪਿਆਜ਼ ਕੱਟ ਕੇ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਉਬਾਲ ਲਓ। ਫਿਰ ਇਸ ਨੂੰ ਠੰਡਾ ਹੋਣ ਤੇ ਸਪਰੇਅ ਬੋਤਲ ਵਿੱਚ ਪਾ ਕੇ ਨਹਾਉਣ ਤੋਂ ਇੱਕ ਘੰਟਾ ਪਹਿਲਾਂ ਆਪਣੇ ਵਾਲਾਂ ਉੱਪਰ ਤੇ ਜੜ੍ਹਾਂ ਵਿੱਚ ਚੰਗੀ ਤਰ੍ਹਾਂ ਲਗਾ ਲਓ, ਫਿਰ ਨਹਾ ਲਓ। ਇਸ ਨਾਲ ਤੁਹਾਡੇ ਵਾਲਾਂ ਦੀਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੋਣਗੀਆਂ। ਨੰਬਰ ਤਿੰਨ, ਜੇਕਰ ਤੁਹਾਡੇ ਸਿਰ ਉੱਪਰ ਗੰਜਾਪਨ ਹੋਣਾ ਸ਼ੁਰੂ ਹੋ ਗਿਆ ਹੋਵੇ ਤਾਂ ਤੁਸੀਂ ਉਸ ਜਗ੍ਹਾ ਤੇ ਧਨੀਏ ਦਾ ਰਸ ਕੱਢ ਕੇ ਚੰਗੀ ਤਰ੍ਹਾਂ ਨਾਲ ਲਗਾ ਲਓ। ਇਸ ਦੀ ਮਦਦ ਨਾਲ ਦਿਨਾਂ ਵਿੱਚ ਹੀ ਵਾਲ ਆਉਣ ਲੱਗ ਜਾਣਗੇ ਤੇ ਨਾਲ ਹੀ ਕਈ ਵਾਰ ਔਰਤਾਂ ਦੀ ਸੰਧੂਰ ਲਗਾਉਣ ਵਾਲੀ ਜਗ੍ਹਾ ਵੀ ਖਾਲੀ ਹੋ ਜਾਂਦੀ ਹੈ, ਉਸ ਜਗ੍ਹਾ ਤੇ ਵੀ ਤੁਸੀਂ ਇਸ ਨੂੰ ਲਗਾ ਸਕਦੇ ਹੋ, ਵਾਲ ਦੁਬਾਰਾ ਤੋਂ ਆਉਣੇ ਸ਼ੁਰੂ ਹੋ ਜਾਣਗੇ। ਨੰਬਰ ਚਾਰ, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਪੱਕੇ ਤੌਰ ਤੇ ਕਾਲੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਨਾਰੀਅਲ ਦੇ ਤੇਲ ਵਿੱਚ ਮਹਿੰਦੀ ਪਾ ਕੇ ਚੰਗੀ ਤਰ੍ਹਾਂ ਨਾਲ ਆਪਣੇ ਵਾਲਾਂ ਉੱਪਰ ਲਗਾ ਲਓ ਤੇ ਕੁਝ ਸਮੇਂ ਬਾਅਦ ਵਾਲਾਂ ਨੂੰ ਧੋ ਲਓ। ਇਸ ਦੀ ਮਦਦ ਨਾਲ ਤੁਹਾਡੇ ਵਾਲ ਕਾਲੇ ਹੋ ਜਾਣਗੇ ਤੇ ਨਾਲ ਹੀ ਤੁਹਾਨੂੰ ਕਦੇ ਵੀ ਕਿਸੇ ਵੀ ਕਲਰ ਜਾਂ ਡਾਈ ਲਗਾਉਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ ਪੰਜ, ਜੇਕਰ ਤੁਸੀਂ ਆਪਣੇ ਵਾਲਾਂ ਵਿੱਚ ਜੂਆਂ ਨੂੰ ਮਾਰਨਾ ਚਾਹੁੰਦੇ ਹੋ ਤਾਂ ਪਿਆਜ਼ ਦਾ ਰਸ ਕੱਢ ਕੇ ਆਪਣੇ ਵਾਲਾਂ ਵਿੱਚ ਲਗਾ ਲਓ ਤੇ ਉਹਨਾਂ ਨੂੰ ਤਿੰਨ ਚਾਰ ਘੰਟੇ ਰੱਖੋ ਤੇ ਫਿਰ ਸਾਬਣ ਨਾਲ ਧੋ ਲਓ। ਵਾਲਾਂ ਵਿੱਚ ਜੂਆਂ ਆਪਣੇ ਆਪ ਮਰ ਜਾਣਗੀਆਂ। ਨੰਬਰ ਛੇ, ਜੇਕਰ ਤੁਸੀਂ ਔਲਿਆਂ ਦੇ ਪਾਊਡਰ ਵਿੱਚ ਪਾਣੀ ਪਾ ਕੇ ਇੱਕ ਲੇਪ ਤਿਆਰ ਕਰ ਲਓ ਤੇ ਫਿਰ ਇਸ ਨੂੰ ਪੰਦਰਾਂ ਵੀਹ ਮਿੰਟ ਲਈ ਆਪਣੇ ਵਾਲਾਂ ਉੱਪਰ ਲਗਾ ਕੇ ਰੱਖੋ, ਫਿਰ ਧੋ ਲਓ। ਇਸ ਦੀ ਮਦਦ ਨਾਲ ਵਾਲਾਂ ਦਾ ਟੁੱਟਣਾ ਤੇ ਚਿੱਟਾ ਹੋਣਾ ਬੰਦ ਹੋ ਜਾਵੇਗਾ। ਨੰਬਰ ਸੱਤ, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਸਿਲਕੀ ਅਤੇ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਐਲੋਵੇਰਾ ਜੈਲ ਵਿੱਚ ਵਿਟਾਮਿਨ ਈ ਕੈਪਸੂਲ ਤੇ ਨਾਰੀਅਲ ਦਾ ਤੇਲ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਵਾਲਾਂ ਉੱਪਰ ਤੇ ਜੜ੍ਹਾਂ ਵਿੱਚ ਲਗਾ ਲਓ, ਫਿਰ ਕੁਝ ਸਮੇਂ ਬਾਅਦ ਵਾਲਾਂ ਨੂੰ ਧੋ ਲਓ। ਇਸ ਦੀ ਮਦਦ ਨਾਲ ਵਾਲ ਇੰਨੇ ਜ਼ਿਆਦਾ ਚਮਕਦਾਰ ਤੇ ਸਿਲਕੀ ਹੋ ਜਾਣਗੇ, ਖੁਦ ਦੇਖ ਕੇ ਹੈਰਾਨ ਹੋਵੋਗੇ। ਨੰਬਰ ਅੱਠ, ਆਪਣੇ ਵਾਲਾਂ ਵਿੱਚ ਕਦੇ ਵੀ ਜ਼ਿਆਦਾ ਕਲਰ ਨਾ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਵਾਲ ਜ਼ਿਆਦਾ ਡਰਾਈ ਹੋਣ ਲੱਗ ਜਾਂਦੇ ਨੇ ਤੇ ਨਾਲ ਹੀ ਉਹਨਾਂ ਦੀ ਚਮਕ ਵੀ ਘਟਣ ਲੱਗ ਜਾਂਦੀ ਹੈ। ਨੰਬਰ ਨੌ, ਜੇਕਰ ਤੁਸੀਂ ਵਾਲਾਂ ਨੂੰ ਲੰਮੇ, ਚਮਕਦਾਰ ਤੇ ਮੁਲਾਇਮ ਹਮੇਸ਼ਾ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਹੀ ਖੁਰਾਕ ਜ਼ਰੂਰ ਖਾਓ, ਜੋ ਸਾਡੇ ਵਾਲਾਂ ਤੇ ਚਿਹਰੇ ਲਈ ਬਹੁਤ ਹੀ ਲਾਭਕਾਰੀ ਹੈ। ਨੰਬਰ ਦਸ, ਵਾਲਾਂ ਨੂੰ ਨਰਮ ਬਣਾਉਣ ਲਈ ਤੁਸੀਂ ਇਮਲੀ ਦੇ ਪਾਣੀ ਦਾ ਇਸਤੇਮਾਲ ਵੀ ਕਰ ਸਕਦੇ ਹੋ। ਇਸ ਲਈ ਇੱਕ ਕਟੋਰੀ ਵਿੱਚ ਇਮਲੀ ਦਾ ਪਾਣੀ ਲਓ, ਫਿਰ ਇਸ ਵਿੱਚ ਐਲੋਵੇਰਾ ਜੈਲ ਨੂੰ ਮਿਕਸ ਕਰੋ ਤੇ ਵਾਲਾਂ ਉੱਪਰ ਲਗਾ ਲਓ। ਜਦੋਂ ਇਹ ਸੁੱਕ ਜਾਵੇ ਤਾਂ ਵਾਲਾਂ ਨੂੰ ਸ਼ੈਂਪੂ ਕਰ ਲਓ। ਨੰਬਰ ਗਿਆਰਾਂ, ਇਹ ਨੁਕਤਾ ਤੁਸੀਂ ਗਰਮੀਆਂ ਵਿੱਚ ਵੀ ਵਰਤ ਸਕਦੇ ਹੋ। ਇਸ ਦੀ ਮਦਦ ਨਾਲ ਤੁਸੀਂ ਆਪਣੇ ਵਾਲਾਂ ਨੂੰ ਹਾਈਡਰੇਟ ਵੀ ਰੱਖ ਸਕਦੇ ਹੋ ਤੇ ਇਸ ਨਾਲ ਵਾਲਾਂ ਦੀ ਲੰਬਾਈ ਵੱਧਦੀ ਹੈ ਤੇ ਵਾਲ ਚਮਕਦਾਰ ਬਣਦੇ ਹਨ। ਨੰਬਰ ਬਾਰਾਂ, ਜੇਕਰ ਤੁਹਾਡੇ ਦੋ ਮੂੰਹੇ ਵਾਲ ਜ਼ਿਆਦਾ ਹਨ ਤਾਂ ਇਮਲੀ ਦੇ ਪਾਣੀ ਵਿੱਚ ਐਲੋਵੇਰਾ ਜੈਲ ਮਿਲਾ ਕੇ ਵਾਲਾਂ ਤੇ ਲਗਾ ਲਓ। ਇਸ ਦੀ ਜਗ੍ਹਾ ਤੁਸੀਂ ਇਮਲੀ ਦੇ ਪਾਣੀ ਵਿੱਚ ਮਹਿੰਦੀ ਪਾ ਕੇ ਵੀ ਲਗਾ ਸਕਦੇ ਹੋ। ਸੁੱਕਣ ਤੇ ਧੋ ਲਓ, ਦੋ ਮੂੰਹੇ ਵਾਲ ਖਤਮ ਹੋਣ ਲੱਗ ਜਾਣਗੇ।
ਨੰਬਰ ਤੇਰਾਂ, ਅੰਡੇ ਦੀ ਜ਼ਰਦੀ ਵਿੱਚ ਸ਼ਹਿਦ, ਨਿੰਬੂ ਅਤੇ ਬਦਾਮ ਦਾ ਤੇਲ ਮਿਲਾ ਕੇ ਪੇਸਟ ਤਿਆਰ ਕਰੋ, ਵਾਲਾਂ ਵਿੱਚ ਲਗਾਓ, ਇਸ ਨਾਲ ਵਾਲਾਂ ਵਿੱਚ ਚਮਕ ਆਵੇਗੀ। ਨੰਬਰ ਚੌਦਾਂ, ਜੇਕਰ ਔਰਤਾਂ ਆਪਣੇ ਵਾਲਾਂ ਵਿੱਚ ਆਂਡਾ ਲਗਾ ਲੈਣ ਤਾਂ ਇਸ ਨਾਲ ਇਹ ਔਰਤਾਂ ਦੇ ਵਾਲਾਂ ਦੀ ਖੂਬਸੂਰਤੀ ਨੂੰ ਚਾਰ ਚੰਨ ਲਗਾਉਂਦਾ। ਇਸ ਨਾਲ ਉਹਨਾਂ ਦੇ ਵਾਲ ਇੰਨੇ ਜ਼ਿਆਦਾ ਚਮਕਦਾਰ ਤੇ ਮੁਲਾਇਮ ਹੋ ਜਾਂਦੇ ਨੇ ਕਿ ਉਹਨਾਂ ਨੂੰ ਆਪਣੇ ਵਾਲ ਨਾਲ ਹੀ ਪਿਆਰ ਹੋਣ ਲੱਗ ਜਾਂਦਾ ਹੈ। ਨੰਬਰ ਪੰਦਰਾਂ, ਜੇਕਰ ਤੁਸੀਂ ਇਹਨਾਂ ਪੰਜ ਚੀਜ਼ਾਂ ਨੂੰ ਜ਼ਿਆਦਾ ਖਾਂਦੇ ਹੋ ਤਾਂ ਵਾਲਾਂ ਦੀਆਂ ਸਮੱਸਿਆਵਾਂ ਦਿਨ ਪਰ ਦਿਨ ਵੱਧਦੀਆਂ ਹੀ ਜਾਂਦੀਆਂ ਹਨ। ਪਹਿਲਾ ਕੱਚਾ ਅੰਡਾ, ਦੂਸਰਾ ਜੰਕ ਫੂਡ, ਤੀਸਰਾ ਸ਼ਰਾਬ ਦਾ ਸੇਵਨ ਜ਼ਿਆਦਾ ਕਰਨਾ, ਚੌਥਾ ਜ਼ਿਆਦਾ ਮਿੱਠਾ ਖਾਣਾ, ਪੰਜਵਾਂ ਪਾਣੀ ਦੀ ਵਰਤੋਂ ਨਾ ਕਰਨਾ। ਨੰਬਰ ਸੋਲਾਂ, ਖਮੀਰ ਵਾਲਾ ਖਾਣਾ ਜੇਕਰ ਤੁਸੀਂ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਵਾਲਾਂ ਦੀਆਂ ਅਨੇਕ ਸਮੱਸਿਆਵਾਂ ਦੂਰ ਹੁੰਦੀਆਂ ਹਨ। ਇਸ ਨਾਲ ਵਾਲਾਂ ਨੂੰ ਮਜ਼ਬੂਤੀ ਤੇ ਸ਼ਾਈਨਿੰਗ ਵੀ ਮਿਲਦੀ ਹੈ। ਨੰਬਰ ਸਤਾਰਾਂ, ਤੁਸੀਂ ਨੀਲੀ ਬਿਰਗੜੀ ਦੇ ਤੇਲ ਨਾਲ ਆਪਣੇ ਵਾਲਾਂ ਨੂੰ ਮਜ਼ਬੂਤ ਕਰ ਸਕਦੇ ਹੋ। ਇਸ ਤੋਂ ਇਲਾਵਾ ਅਣੂ ਦਾ ਤੇਲ ਨੱਕ ਵਿੱਚ ਪਾਇਆ ਜਾ ਸਕਦਾ ਹੈ। ਤੁਸੀਂ ਕਸੀਰ ਵਾਲਾ ਟੇਲਮ ਦੀ ਵਰਤੋਂ ਕਰਕੇ ਵਾਲਾਂ ਦੀਆਂ ਕਈ ਸਮੱਸਿਆਵਾਂ ਤੋਂ ਛੁਟਕਾਰਾ ਪਾ ਸਕਦੇ ਹੋ। ਸਰਦੀਆਂ ਦੇ ਮੌਸਮ ਵਿੱਚ ਵਾਲਾਂ ਦੀ ਦੇਖਭਾਲ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਮੌਸਮ ਵਿੱਚ ਚਮੜੀ ਅਤੇ ਵਾਲਾਂ ਨਾਲ ਜੁੜੀਆਂ ਸਮੱਸਿਆਵਾਂ ਹੋਣਾ ਆਮ ਗੱਲ ਹੈ। ਨੰਬਰ ਅਠਾਰਾਂ, ਜੇਕਰ ਤੁਸੀਂ ਰਾਤ ਨੂੰ ਮੇਥੀ ਦਾਣਾ ਭਿਉਂ ਕੇ ਰੱਖੋ ਤੇ ਸਵੇਰੇ ਇਸ ਨੂੰ ਖਾ ਲਓ, ਇਸ ਨਾਲ ਵਾਲਾਂ ਦੀ ਹਰ ਸਮੱਸਿਆ ਖਤਮ ਹੋਵੇਗੀ, ਚਿਹਰੇ ਉੱਪਰ ਚਮਕ ਆਵੇਗੀ ਤੇ ਨਾਲ ਹੀ ਸਰੀਰ ਨੂੰ ਵੀ ਅਨੇਕਾਂ ਹੀ ਲਾਭ ਮਿਲਣਗੇ। ਨੰਬਰ ਉੱਨੀ, ਜੇਕਰ ਤੁਸੀਂ ਨਿੰਮ ਦੇ ਪੱਤਿਆਂ ਦਾ ਰਸ ਕੱਢ ਕੇ ਅਰੰਡੀ ਦੇ ਤੇਲ ਵਿੱਚ ਮਿਕਸ ਕਰਕੇ ਆਪਣੇ ਵਾਲਾਂ ਦੀਆਂ ਜੜ੍ਹਾਂ ਵਿੱਚ ਨਹਾਉਣ ਤੋਂ ਇੱਕ ਘੰਟਾ ਪਹਿਲਾਂ ਲਗਾ ਲਓ ਤਾਂ ਇਸ ਨਾਲ ਵਾਲਾਂ ਵਿੱਚ ਪਈਆਂ ਜੂਆਂ ਆਪਣੇ ਆਪ ਬਾਹਰ ਨਿਕਲ ਜਾਣਗੀਆਂ ਤੇ ਨਾਲ ਹੀ ਦੁਬਾਰਾ ਵੀ ਨਹੀਂ ਪੈਣਗੀਆਂ। ਨੰਬਰ ਵੀਹ, ਜੇਕਰ ਤੁਹਾਡੇ ਵਾਲਾਂ ਵਿੱਚ ਜ਼ਿਆਦਾ ਖਾਜ ਦੀ ਸਮੱਸਿਆ ਹੋ ਰਹੀ ਹੈ ਤਾਂ ਸਿਰ ਧੋਣ ਤੋਂ ਬਾਅਦ ਐਲੋਵੇਰਾ ਦੇ ਪੱਤਿਆਂ ਦਾ ਰਸ ਕੱਢ ਕੇ ਸਿਰ ਉੱਪਰ ਇੱਕ ਕੱਪ ਪਾ ਲਓ, ਫਿਰ ਸਾਦਾ ਪਾਣੀ ਨਾਲ ਸਿਰ ਨੂੰ ਧੋ ਲਓ। ਇਸ ਨਾਲ ਵਾਲਾਂ ਵਿੱਚ ਖਾਜ ਹੋਣੀ ਹਟ ਜਾਵੇਗੀ। ਇਸ ਤੋਂ ਇਲਾਵਾ ਤੁਸੀਂ ਦਹੀਂ ਦੀ ਵੀ ਵਰਤੋਂ ਕਰ ਸਕਦੇ ਹੋ। ਨੰਬਰ ਇੱਕੀ, ਬਰਸਾਤ ਦੇ ਦਿਨਾਂ ਵਿੱਚ ਅਕਸਰ ਸਾਡੇ ਵਾਲ ਕਮਜ਼ੋਰ ਹੋਣ ਲੱਗ ਜਾਂਦੇ ਹਨ। ਅਜਿਹੇ ਵਿੱਚ ਜੇਕਰ ਤੁਸੀਂ ਚਾਰ ਆਯੁਰਵੈਦਿਕ ਨੁਸਖਿਆਂ ਦੀ ਮਦਦ ਲੈ ਸਕਦੇ ਹੋ, ਜਿਸ ਨਾਲ ਵਾਲਾਂ ਨੂੰ ਵਧੇਰੇ ਮਜ਼ਬੂਤੀ ਮਿਲੇਗੀ। ਪਹਿਲਾਂ ਪੌਸ਼ਟਿਕ ਭੋਜਨ ਕਰਨਾ ਚਾਹੀਦਾ, ਦੂਸਰਾ ਮੇਥੀ ਸੌਂਫ ਹੇਅਰ ਪੈਕ, ਤੀਸਰਾ ਤੇਲ ਨਾਲ ਵਾਲਾਂ ਦੀ ਮਾਲਿਸ਼ ਕਰਨਾ, ਚੌਥਾ ਸਮੇਂ-ਸਮੇਂ ਵਾਲਾਂ ਨੂੰ ਹਲਕੀ-ਹਲਕੀ ਧੁੱਪ ਜ਼ਰੂਰ ਲਗਾਓ। ਨੰਬਰ ਬਾਈ, ਰੋਜ਼ਾਨਾ ਸਵੇਰੇ ਸ਼ਾਮ ਪਾਣੀ ਵਿੱਚ ਆਮਲਾ ਪਾਊਡਰ ਦਾ ਅੱਧਾ ਅੱਧਾ ਚਮਚ ਲੈ ਲਓ। ਇਸ ਨਾਲ ਤੁਹਾਡੇ ਅੰਦਰ ਕਦੇ ਵੀ ਵਿਟਾਮਿਨ ਸੀ ਦੀ ਕਮੀ ਨਹੀਂ ਹੋਵੇਗੀ ਤੇ ਨਾਲ ਹੀ ਵਾਲਾਂ ਨੂੰ ਵਧੇਰੇ ਮਜ਼ਬੂਤੀ ਮਿਲੇਗੀ। ਨੰਬਰ ਤੇਈ, ਚਾਰ ਪੰਜ ਚਮਚ ਦਹੀਂ ਵਿੱਚ ਇੱਕ ਅੰਡਾ, ਇੱਕ ਚਮਚ ਨਾਰੀਅਲ ਦਾ ਤੇਲ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ। ਫਿਰ ਵਾਲਾਂ ਨੂੰ ਗਿੱਲਾ ਕਰਕੇ ਵਾਲਾਂ ਉੱਪਰ ਇਸ ਮਾਸਕ ਨੂੰ ਲਗਾ ਲਓ। ਫਿਰ ਇੱਕ ਘੰਟੇ ਬਾਅਦ ਵਾਲਾਂ ਨੂੰ ਧੋ ਲਓ, ਵਾਲਾਂ ਦੀ ਗਰੋਥ ਹੋਣ ਲੱਗ ਜਾਵੇਗੀ। ਨੰਬਰ ਚੌਵੀ, ਜੇਕਰ ਤੁਹਾਡੇ ਵਾਲ ਉਮਰ ਤੋਂ ਪਹਿਲਾਂ ਹੀ ਚਿੱਟੇ ਹੋ ਰਹੇ ਹਨ ਤਾਂ ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਤੁਹਾਡੇ ਅੰਦਰ ਵਿਟਾਮਿਨ ਬੀ ਦੀ ਕਮੀ ਹੋ ਰਹੀ ਹੈ, ਜਿਸ ਕਾਰਨ ਵਾਲ ਉਮਰ ਤੋਂ ਪਹਿਲਾਂ ਹੀ ਚਿੱਟੇ ਹੋ ਰਹੇ ਹਨ। ਇਸ ਲਈ ਵਿਟਾਮਿਨ ਬੀ, ਸੀ ਚੀਜ਼ਾਂ ਭਰਪੂਰ ਮਾਤਰਾ ਵਿੱਚ ਖਾਓ। ਨੰਬਰ ਪੱਚੀ, ਜੇਕਰ ਤੁਹਾਡੇ ਵਾਲ ਜ਼ਿਆਦਾ ਆਇਲੀ ਹਨ ਤਾਂ ਇਸ ਵਿੱਚ ਤੁਸੀਂ ਨਿੰਬੂ ਦਾ ਰਸ ਲਗਾ ਸਕਦੇ ਹੋ। ਇਸ ਨਾਲ ਵਾਲਾਂ ਵਿੱਚ ਵਾਧੂ ਆਇਲ ਨਿਕਲ ਜਾਵੇਗਾ, ਜਿਸ ਨਾਲ ਤੁਹਾਡੇ ਵਾਲ ਚਮਕਦਾਰ ਰਹਿਣਗੇ। ਨੰਬਰ ਛੱਬੀ, ਜਦੋਂ ਵੀ ਤੁਸੀਂ ਰਾਤ ਨੂੰ ਸੌਂਦੇ ਹੋ ਤਾਂ ਵਾਲਾਂ ਵਿੱਚ ਕੰਘੀ ਕਰਕੇ ਵਾਲਾਂ ਦੀ ਗੁੱਤ ਬਣਾ ਕੇ ਹੀ ਸੌਂਵੋ। ਇਸ ਨਾਲ ਵਾਲਾਂ ਦੀਆਂ ਕਈ ਸਮੱਸਿਆਵਾਂ ਦੂਰ ਹੁੰਦੀਆਂ ਹਨ, ਝੜਨੇ ਬੰਦ ਹੁੰਦੇ ਹਨ। ਨੰਬਰ ਸਤਾਈ, ਆਪਣੇ ਵਾਲਾਂ ਵਿੱਚ ਹਮੇਸ਼ਾ ਓਨਾ ਕੁ ਹੀ ਤੇਲ ਲਗਾਓ ਜਿੰਨਾ ਕੁ ਤੇਲ ਤੁਹਾਡੇ ਵਾਲਾਂ ਲਈ ਜ਼ਰੂਰੀ ਹੈ। ਇਸ ਤੋਂ ਜ਼ਿਆਦਾ ਜੇਕਰ ਤੁਸੀਂ ਤੇਲ ਲਗਾਉਂਦੇ ਹੋ ਤਾਂ ਵਾਲਾਂ ਵਿੱਚ ਬਹੁਤ ਜ਼ਿਆਦਾ ਤੇਲ ਜਮ੍ਹਾਂ ਹੋ ਜਾਂਦਾ ਹੈ, ਜਿਸ ਕਾਰਨ ਤੁਹਾਨੂੰ ਵਾਲਾਂ ਨੂੰ ਧੋਣ ਸਮੇਂ ਜ਼ਿਆਦਾ ਸ਼ੈਂਪੂ ਲਗਾਉਣਾ ਪੈਂਦਾ ਹੈ।
ਜਿਸ ਕਾਰਨ ਵਾਲ ਜ਼ਿਆਦਾ ਝੜਨ ਲੱਗ ਜਾਂਦੇ ਹਨ। ਨੰਬਰ ਅਠਾਈ, ਰੋਜ਼ਾਨਾ ਆਪਣੇ ਹਲਕੇ ਹੱਥਾਂ ਨਾਲ ਬਿਨਾਂ ਤੇਲ ਲਗਾਏ ਪੰਜ ਮਿੰਟ ਵਾਲਾਂ ਦੀ ਮਾਲਿਸ਼ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਨਾਲ ਸਿਰ ਦਾ ਖੂਨ ਸਰਕਲ ਸਹੀ ਚੱਲਣ ਲੱਗ ਜਾਂਦਾ, ਜਿਸ ਕਾਰਨ ਵਾਲਾਂ ਦੀ ਮਜ਼ਬੂਤੀ ਵੱਧਦੀ ਹੈ ਤੇ ਵਾਲ ਝੜਨੇ ਬੰਦ ਹੋ ਜਾਂਦੇ ਹਨ। ਨੰਬਰ ਉਨੱਤੀ, ਆਪਣੇ ਵਾਲਾਂ ਵਿੱਚ ਉਹ ਤੇਲ ਹੀ ਲਗਾਓ ਜੋ ਤੁਹਾਡੇ ਦੇਸ਼ ਵਿੱਚ ਜ਼ਿਆਦਾ ਉਗਾਇਆ ਜਾਂਦਾ ਹੈ। ਇਸ ਨਾਲ ਵਾਲਾਂ ਨੂੰ ਜ਼ਿਆਦਾ ਫਾਇਦਾ ਹੁੰਦਾ, ਜੋ ਵਾਲਾਂ ਲਈ ਸਹੀ ਖੁਰਾਕ ਦਾ ਕੰਮ ਕਰਦਾ ਹੈ। ਨੰਬਰ ਤੀਹ, ਜੇਕਰ ਤੁਸੀਂ ਆਪਣੇ ਵਾਲਾਂ ਲਈ ਵਧੀਆ ਕਿਸਮ ਦਾ ਹੇਅਰ ਕੰਡੀਸ਼ਨਰ ਵਰਤਣਾ ਚਾਹੁੰਦੇ ਹੋ ਤਾਂ ਰਾਤ ਭਰ ਲਈ ਚੌਲਾਂ ਨੂੰ ਭਿਉਂ ਕੇ ਰੱਖੋ, ਸਵੇਰੇ ਉਬਾਲ ਲਓ, ਫਿਰ ਇਹਨਾਂ ਨੂੰ ਛਾਣ ਕੇ ਪੀਸ ਲਓ, ਫਿਰ ਇਸ ਵਿੱਚ ਇੱਕ ਚਮਚ ਗਲੀਸਰੀਨ ਦਾ ਮਿਲਾ ਲਓ। ਇਸ ਨੂੰ ਆਪਣੇ ਵਾਲਾਂ ਵਿੱਚ ਲਗਾਓ, ਕੁਝ ਸਮੇਂ ਬਾਅਦ ਵਾਲਾਂ ਨੂੰ ਧੋ ਲਓ। ਜੋ ਰਿਜ਼ਲਟ ਤੁਹਾਨੂੰ ਮਿਲੇਗਾ, ਦੇਖ ਕੇ ਖੁਦ ਹੈਰਾਨ ਹੋਵੋਗੇ। ਨੰਬਰ ਇਕੱਤੀ, ਰੋਜ਼ਾਨਾ ਆਪਣੇ ਹੱਥਾਂ ਦੇ ਨਹੁੰਆਂ ਨੂੰ ਵੀ ਇੱਕ ਦੂਜੇ ਨਾਲ ਜ਼ਰੂਰ ਰਗੜੋ। ਇਸ ਤਰ੍ਹਾਂ ਕਰਨ ਨਾਲ ਵਾਲ ਕਦੇ ਵੀ ਸਫੈਦ ਨਹੀਂ ਹੁੰਦੇ ਤੇ ਨਾਲ ਹੀ ਵਾਲਾਂ ਦੀ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ ਬੱਤੀ, ਜੇਕਰ ਤੁਸੀਂ ਵਾਲਾਂ ਨੂੰ ਕਿਸੇ ਤੇਲ ਨਾਲ ਹੀ ਕਾਲਾ ਕਰਨਾ ਚਾਹੁੰਦੇ ਹੋ ਤਾਂ ਆਪਣੇ ਵਾਲਾਂ ਵਿੱਚ ਜਦੋਂ ਵੀ ਤੁਸੀਂ ਕੋਈ ਵੀ ਤੇਲ ਲਗਾਉਂਦੇ ਹੋ ਤਾਂ ਹਮੇਸ਼ਾ ਹਰੇ ਆਮਲੇ ਦਾ ਹੀ ਤੇਲ ਲਗਾਓ। ਇਸ ਨਾਲ ਤੁਹਾਡੇ ਵਾਲ ਦਿਨਾਂ ਵਿੱਚ ਹੀ ਕਾਲੇ ਹੋਣ ਲੱਗ ਜਾਣਗੇ। ਨੰਬਰ ਤੇਤੀ, ਜੇਕਰ ਤੁਸੀਂ ਰੋਜ਼ਾਨਾ ਹਰੇ ਪੱਤੇਦਾਰ ਸਬਜ਼ੀਆਂ, ਅੰਡਾ, ਇਸ ਤੋਂ ਇਲਾਵਾ ਸੰਤਰਾ ਤੇ ਡਰਾਈ ਫਰੂਟ ਦਾ ਸੇਵਨ ਵੱਧ ਤੋਂ ਵੱਧ ਕਰੋ ਤਾਂ ਇਸ ਦੀ ਮਦਦ ਨਾਲ ਤੁਹਾਡੇ ਵਾਲਾਂ ਨੂੰ ਸਹੀ ਪੋਸ਼ਣ ਮਿਲਣ ਲੱਗ ਜਾਵੇਗਾ, ਜਿਸ ਨਾਲ ਵਾਲ ਬਹੁਤ ਹੀ ਮਜ਼ਬੂਤ ਹੋ ਜਾਣਗੇ ਤੇ ਨਾਲ ਹੀ ਖੂਬਸੂਰਤ ਵੀ ਹੋਣ ਲੱਗ ਜਾਣਗੇ। ਨੰਬਰ ਚੌਂਤੀ, ਜਦੋਂ ਵੀ ਤੁਸੀਂ ਆਪਣੇ ਵਾਲਾਂ ਵਿੱਚ ਕੰਘੀ ਕਰਦੇ ਹੋ ਤਾਂ ਜੇਕਰ ਹੋ ਸਕੇ ਤਾਂ ਹਮੇਸ਼ਾ ਲੱਕੜ ਦੀ ਬਣੀ ਕੰਘੀ ਦਾ ਵਧੇਰੇ ਇਸਤੇਮਾਲ ਕਰੋ, ਜੋ ਸਾਡੇ ਵਾਲਾਂ ਨੂੰ ਟੁੱਟਣ ਤੋਂ ਬਚਾਉਂਦੀ ਹੈ ਤੇ ਗਰਮੀ ਦੀ ਸਮੈਲ ਨੂੰ ਖਤਮ ਕਰਦੀ ਹੈ। ਇਸ ਤੋਂ ਇਲਾਵਾ ਵਾਲਾਂ ਦੀ ਐਲਰਜੀ ਅਤੇ ਇਨਫੈਕਸ਼ਨ ਤੋਂ ਸਾਨੂੰ ਬਚਾ ਕੇ ਰੱਖਦੀ ਹੈ। ਨੰਬਰ ਪੈਂਤੀ, ਰੋਜ਼ਾਨਾ ਸਵੇਰ ਦੀ ਸੈਰ ਅਤੇ ਯੋਗਾ ਵੀ ਜ਼ਰੂਰ ਕਰੋ, ਕਿਉਂਕਿ ਇਹ ਵੀ ਸਾਡੇ ਵਾਲਾਂ ਲਈ ਬਹੁਤ ਹੀ ਲਾਭਕਾਰੀ ਹਨ ਤੇ ਵੱਧ ਤੋਂ ਵੱਧ ਪਾਣੀ ਦਾ ਸੇਵਨ ਜ਼ਰੂਰ ਕਰੋ। ਹੋ ਸਕੇ ਤਾਂ ਅੱਠ ਨੌ ਗਲਾਸ ਪਾਣੀ ਦੇ ਜ਼ਰੂਰ ਪੀਵੋ। ਨੰਬਰ ਛੱਤੀ, ਰੋਜ਼ਾਨਾ ਸਵੇਰੇ ਉੱਠਣ ਸਾਰ ਪੰਜ ਮਿੰਟ ਦੀ ਧੁੱਪ ਵੀ ਜ਼ਰੂਰ ਸੇਕੋ ਤੇ ਆਪਣੇ ਵਾਲਾਂ ਉੱਪਰ ਸੂਰਜ ਦੀਆਂ ਕਿਰਨਾਂ ਵੀ ਜ਼ਰੂਰ ਪੈਣ ਦੇਵੋ, ਜੋ ਵਾਲਾਂ ਨੂੰ ਚਮਕਦਾਰ, ਮਜ਼ਬੂਤ ਤੇ ਮੁਲਾਇਮ ਬਣਾਉਂਦੀਆਂ ਹਨ। ਨੰਬਰ ਸੈਂਤੀ, ਜੇਕਰ ਤੁਸੀਂ ਨਹਾਉਣ ਤੋਂ ਬਾਅਦ ਆਪਣੇ ਵਾਲਾਂ ਉੱਪਰ ਚਾਹ ਪੱਤੀ ਦੇ ਪਾਣੀ ਦਾ ਇੱਕ ਕੱਪ ਪਾ ਲਓ ਤਾਂ ਇਸ ਨਾਲ ਵਾਲਾਂ ਦੀ ਚਮਕ ਵੱਧਦੀ ਹੈ ਤੇ ਉਹ ਕੱਲੇ-ਕੱਲੇ ਰਹਿੰਦੇ ਹਨ। ਨੰਬਰ ਅਠੱਤੀ, ਨਹਾਉਣ ਤੋਂ ਬਾਅਦ ਕਦੇ ਵੀ ਜ਼ਿਆਦਾ ਸਮਾਂ ਆਪਣੇ ਵਾਲਾਂ ਨੂੰ ਤੌਲੀਏ ਵਿੱਚ ਲਪੇਟ ਕੇ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਇੱਕ ਤਾਂ ਜਲਦੀ ਕਮਜ਼ੋਰ ਹੋ ਜਾਂਦੇ ਨੇ, ਦੂਸਰਾ ਚਮਕ ਖਤਮ ਹੁੰਦੀ ਹੈ, ਤੀਸਰਾ ਝੜਨ ਲੱਗ ਜਾਂਦੇ ਹਨ। ਨੰਬਰ ਉਨਤਾਲੀ, ਆਪਣੇ ਵਾਲਾਂ ਨੂੰ ਕਦੇ-ਕਦੇ ਸਾਬਣ ਸ਼ੈਂਪੂ ਦੀ ਬਜਾਏ ਲੱਸੀ ਦੇ ਜਾਮਣ ਨੂੰ ਹਲਕਾ ਗਰਮ ਕਰਕੇ ਉਸ ਨਾਲ ਵੀ ਧੋ ਲਿਆ ਕਰੋ। ਇਸ ਨਾਲ ਅਨੇਕਾਂ ਹੀ ਲਾਭ ਮਿਲਦੇ ਹਨ। ਸਾਡੇ ਪੁਰਾਣੇ ਬਜ਼ੁਰਗ ਅਕਸਰ ਇਸ ਦੀ ਹੀ ਵਰਤੋਂ ਕਰਦੇ ਸਨ, ਜਿਸ ਕਾਰਨ ਉਹਨਾਂ ਦੇ ਵਾਲ ਜ਼ਿਆਦਾ ਕਾਲੇ, ਲੰਮੇ ਤੇ ਚਮਕਦਾਰ ਹੁੰਦੇ ਸਨ। ਨੰਬਰ ਚਾਲੀ, ਬਾਹਰ ਵਾਲੇ ਪ੍ਰੋਡਕਟ ਦੀ ਬਜਾਏ ਜੇਕਰ ਤੁਸੀਂ ਆਪਣੇ ਘਰ ਦੀ ਰਸੋਈ ਵਿੱਚ ਪਈਆਂ ਹੀ ਚੀਜ਼ਾਂ ਦਾ ਵਧੇਰੇ ਇਸਤੇਮਾਲ ਕਰੋ ਤਾਂ ਇਸ ਨਾਲ ਤੁਹਾਡੇ ਵਾਲਾਂ ਨੂੰ ਵਧੇਰੇ ਲਾਭ ਮਿਲਦੇ ਨੇ ਤੇ ਨਾਲ ਹੀ ਇਹਨਾਂ ਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ। ਨੰਬਰ ਇਕਤਾਲੀ, ਜੇਕਰ ਤੁਹਾਡੇ ਕੋਈ ਵੀ ਚਿੱਟਾ ਵਾਲ ਆ ਜਾਵੇ ਤਾਂ ਉਸਨੂੰ ਕਦੇ ਵੀ ਪੁੱਟੋ ਨਾ, ਸਗੋਂ ਖਾਣ ਪੀਣ ਵੱਲ ਧਿਆਨ ਦੇਵੋ ਤੇ ਸਹੀ ਚੀਜ਼ ਹੀ ਆਪਣੇ ਵਾਲਾਂ ਉੱਪਰ ਲਗਾਓ। ਇਸ ਨਾਲ ਤੁਹਾਡਾ ਚਿੱਟਾ ਹੋਇਆ ਉਹ ਵਾਲ ਵੀ ਕਾਲਾ ਹੋ ਜਾਵੇਗਾ, ਨਾਲ ਪੂਰੀ ਜ਼ਿੰਦਗੀ ਵਾਲ ਨਾ ਤਾਂ ਚਿੱਟੇ ਹੋਣਗੇ ਤੇ ਨਾ ਹੀ ਖਰਾਬ। ਨੰਬਰ ਬਿਆਲੀ, ਜਦੋਂ ਵੀ ਤੁਸੀਂ ਆਪਣੇ ਵਾਲਾਂ ਨੂੰ ਧੋਂਦੇ ਹੋ ਤਾਂ ਹਮੇਸ਼ਾ ਹਵਾ ਜਾਂ ਫਿਰ ਧੁੱਪ ਵਿੱਚ ਬੈਠ ਕੇ ਹੀ ਸੁਕਾਵੋ, ਕਦੇ ਵੀ ਡਰਾਇਰ ਨਾਲ ਵਾਲਾਂ ਨੂੰ ਨਾ ਸੁਕਾਵੋ, ਇਸ ਨਾਲ ਤੁਹਾਡੇ ਵਾਲ ਦਿਨ ਪਰ ਦਿਨ ਕਮਜ਼ੋਰ ਹੁੰਦੇ ਹਨ। ਨੰਬਰ ਤਰਤਾਲੀ, ਆਪਣੇ ਵਾਲਾਂ ਨੂੰ ਸਟ੍ਰੇਟ ਕਰਨ ਲਈ ਕਦੇ ਵੀ ਪ੍ਰੈਸ ਦਾ ਇਸਤੇਮਾਲ ਨਾ ਕਰੋ। ਇੱਕ ਤਾਂ ਇਸ ਨਾਲ ਵਾਲ ਦੋ ਮੂੰਹੇ ਹੋਣ ਲੱਗ ਜਾਂਦੇ ਨੇ, ਦੂਸਰਾ ਚਮਕ ਖਤਮ ਹੋਣ ਲੱਗ ਜਾਂਦੀ ਹੈ, ਤੀਸਰਾ ਝੜਨ ਬਹੁਤ ਜ਼ਿਆਦਾ ਲੱਗ ਜਾਂਦੇ ਹਨ। ਨੰਬਰ ਚੁਤਾਲੀ, ਜਦੋਂ ਵੀ ਤੁਸੀਂ ਆਪਣੇ ਵਾਲਾਂ ਨੂੰ ਧੋਂਦੇ ਹੋ ਉਸ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਵਾਲਾਂ ਨੂੰ ਸ਼ੈਂਪੂ ਲਗਾਉਣ ਤੋਂ ਬਾਅਦ ਹਲਕੇ ਹੱਥਾਂ ਨਾਲ ਮਾਲਿਸ਼ ਕਰਕੇ ਹੀ ਧੋਵੋ, ਕਦੇ ਵੀ ਸ਼ੈਂਪੂ ਪਾ ਕੇ ਵਾਲਾਂ ਵਿੱਚ ਰਗੜੋ ਨਾ। ਇਸ ਤਰ੍ਹਾਂ ਕਰਨ ਨਾਲ ਵਾਲਾਂ ਦਾ ਨੁਕਸਾਨ ਹੀ ਹੁੰਦਾ ਹੈ। ਨੰਬਰ ਪੰਤਾਲੀ, ਜਦੋਂ ਵੀ ਤੁਸੀਂ ਆਪਣੇ ਵਾਲਾਂ ਨੂੰ ਸ਼ੈਂਪੂ ਕਰਦੇ ਹੋ ਤਾਂ ਸ਼ੈਂਪੂ ਨੂੰ ਹਮੇਸ਼ਾ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਘੋਲ ਲਓ, ਫਿਰ ਆਪਣੇ ਵਾਲਾਂ ਵਿੱਚ ਲਗਾਓ। ਇਸ ਤਰ੍ਹਾਂ ਕਰਨ ਨਾਲ ਸ਼ੈਂਪੂ ਲਗਾਉਣ ਨਾਲ ਕੋਈ ਬੁਰਾ ਅਸਰ ਵਾ ਸਾਡੇ ਵਾਲਾਂ ਉੱਪਰ ਨਹੀਂ ਪੈਂਦਾ। ਨੰਬਰ ਛਿਆਲੀ, ਜੇਕਰ ਤੁਸੀਂ ਚੌਲਾਂ ਵਾਲੇ ਪਾਣੀ ਵਿੱਚ ਸ਼ੈਂਪੂ ਮਿਕਸ ਕਰਕੇ ਆਪਣੇ ਵਾਲਾਂ ਨੂੰ ਧੋ ਲਓ ਤਾਂ ਇਸ ਦੀ ਮਦਦ ਨਾਲ ਹੀ ਅਨੇਕਾਂ ਹੀ ਵਾਲਾਂ ਦੀਆਂ ਸੰਬੰਧੀ ਸਮੱਸਿਆਵਾਂ ਦੂਰ ਹੋ ਜਾਣਗੀਆਂ ਤੇ ਨਾਲ ਹੀ ਸ਼ੈਂਪੂ ਦਾ ਕੋਈ ਵੀ ਬੁਰਾ ਅਸਰ ਤੁਹਾਡੇ ਵਾਲਾਂ ਉੱਪਰ ਨਹੀਂ ਪਵੇਗਾ। ਨੰਬਰ ਸੰਤਾਲੀ, ਆਪਣੇ ਵਾਲਾਂ ਨੂੰ ਜ਼ਿਆਦਾ ਸਮਾਂ ਖੁੱਲ੍ਹਾ ਨਾ ਰੱਖੋ, ਕਿਉਂਕਿ ਵਾਲਾਂ ਦਾ ਝੜਨਾ ਇਹ ਵੀ ਇੱਕ ਮੁੱਖ ਕਾਰਨ ਮੰਨਿਆ ਜਾਂਦਾ। ਜੇਕਰ ਤੁਸੀਂ ਵਾਲਾਂ ਨੂੰ ਬੰਨ੍ਹ ਕੇ ਰੱਖੋ ਤਾਂ ਇਹ ਇਹਨਾਂ ਦੀ ਗਰੋਥ ਵੀ ਸਹੀ ਹੁੰਦੀ ਹੈ ਤੇ ਨਾਲ ਹੀ ਵਾਲ ਮਜ਼ਬੂਤ ਵੀ ਬਣਦੇ ਹਨ। ਨੰਬਰ ਅਠਤਾਲੀ, ਜਦੋਂ ਵੀ ਤੁਸੀਂ ਆਪਣੇ ਵਾਲਾਂ ਵਿੱਚ ਕੰਘੀ ਕਰਦੇ ਹੋ ਤਾਂ ਕਦੇ ਵੀ ਕੰਘੀ ਨੂੰ ਵਾਲਾਂ ਵਿੱਚ ਪਾ ਕੇ ਖਿੱਚੋ ਨਾ, ਸਗੋਂ ਹਲਕੇ ਹੱਥਾਂ ਨਾਲ ਹੀ ਫੇਰੋ। ਇਸ ਤਰ੍ਹਾਂ ਕਰਨਾ ਤੁਹਾਡੇ ਵਾਲ ਸਾਲਾਂ ਤੱਕ ਵੀ ਝੜਨੇ ਸ਼ੁਰੂ ਨਹੀਂ ਹੋਣਗੇ। ਨੰਬਰ ਉਣੰਜਾ, ਆਪਣੇ ਵਾਲਾਂ ਨੂੰ ਧੋਣ ਤੋਂ ਬਾਅਦ ਸੀਰਮ ਵੀ ਜ਼ਰੂਰ ਲਗਾਓ। ਇਹ ਵਾਲਾਂ ਨੂੰ ਚਮਕਦਾਰ ਲੰਮੇ ਕਰਦਾ ਤੇ ਨਾਲ ਹੀ ਟੁੱਟਣ ਤੋਂ ਵੀ ਬਚਾਉਂਦਾ ਹੈ। ਨੰਬਰ ਪੰਜਾਹ, ਰੋਜ਼ਾਨਾ ਇੱਕ ਹਰਾ ਆਮਲਾ ਜ਼ਰੂਰ ਖਾਓ, ਜੋ ਵਾਲਾਂ ਦੀ ਸਭ ਤੋਂ ਵਧੀਆ ਦਵਾਈ ਹੈ। ਉਹਨਾਂ ਨੂੰ ਅਨੇਕਾਂ ਹੀ ਰੋਗਾਂ ਤੋਂ ਬਚਾ ਕੇ ਰੱਖਦਾ, ਵਾਲਾਂ ਨੂੰ ਮਜ਼ਬੂਤ ਕਰਦਾ, ਚਮਕਦਾਰ ਬਣਾਉਂਦਾ ਤੇ ਲੰਮੇ ਕਰਦਾ ਹੈ। ਨੰਬਰ ਇਕਵੰਜਾ, ਆਪਣੇ ਵਾਲਾਂ ਵਿੱਚ ਕੰਘੀ ਦਿਨ ਵਿੱਚ ਦੋ ਵਾਰ ਜ਼ਰੂਰ ਫੇਰੋ, ਜੋ ਬਹੁਤ ਹੀ ਜ਼ਰੂਰੀ ਹੈ। ਇਸ ਨਾਲ ਵਾਲਾਂ ਵਿੱਚ ਗੁਲਝਾਂ ਨਹੀਂ ਪੈਂਦੀਆਂ। ਜੇਕਰ ਤੁਸੀਂ ਇੱਕ ਜਾਂ ਦੋ ਦਿਨ ਵਾਲਾਂ ਵਿੱਚ ਕੰਘੀ ਨਹੀਂ ਕਰਦੇ ਤਾਂ ਇਸ ਨਾਲ ਵਾਲਾਂ ਵਿੱਚ ਬਹੁਤ ਜ਼ਿਆਦਾ ਗੁਲਝਾਂ ਪੈ ਜਾਂਦੀਆਂ ਹਨ, ਜਿਸ ਨਾਲ ਤੁਹਾਡੇ ਵਾਲ ਝੜਨ ਲੱਗ ਜਾਂਦੇ ਹਨ। ਨੰਬਰ ਬਵੰਜਾ, ਜਦੋਂ ਵੀ ਤੁਸੀਂ ਆਪਣੇ ਵਾਲਾਂ ਨੂੰ ਧੋਂਦੇ ਹੋ ਤਾਂ ਹਫ਼ਤੇ ਵਿੱਚ ਦੋ ਵਾਰ ਹੀ ਧੋਵੋ। ਜੇਕਰ ਤੁਸੀਂ ਵਾਲਾਂ ਨੂੰ ਜ਼ਿਆਦਾ ਧੋਂਦੇ ਹੋ ਤਾਂ ਇਸ ਨਾਲ ਵਾਲ ਕਮਜ਼ੋਰ ਹੋਣ ਲੱਗ ਜਾਂਦੇ ਨੇ, ਜਿਸ ਨਾਲ ਵਾਲ ਬਹੁਤ ਜ਼ਿਆਦਾ ਝੜਨ ਲੱਗ ਜਾਂਦੇ ਹਨ। ਨੰਬਰ ਤਰਵੰਜਾ, ਕਦੇ ਵੀ ਰਾਤ ਦੇ ਸਮੇਂ ਆਪਣੇ ਵਾਲਾਂ ਨੂੰ ਨਾ ਧੋਵੋ, ਕਿਉਂਕਿ ਜੇਕਰ ਅਸੀਂ ਰਾਤ ਨੂੰ ਵਾਲਾਂ ਨੂੰ ਧੋ ਕੇ ਸੌਂਦੇ ਹਾਂ ਤਾਂ ਗਿੱਲੇ ਵਾਲ ਸਾਡੇ ਬਿਸਤਰੇ ਨੂੰ ਤੇ ਸਿਰਹਾਣੇ ਨੂੰ ਲੱਗਦੇ ਹਨ, ਜਿਸ ਕਾਰਨ ਉਹਨਾਂ ਦੀਆਂ ਜੜ੍ਹਾਂ ਬਹੁਤ ਖਿੱਚੀਆਂ ਜਾਂਦੀਆਂ ਨੇ, ਜਿਸ ਕਾਰਨ ਉਹ ਬਹੁਤ ਕਮਜ਼ੋਰ ਹੋਣ ਲੱਗ ਜਾਂਦੇ ਹਨ। ਇਸ ਲਈ ਗਿੱਲੇ ਵਾਲਾਂ ਨੂੰ ਰੱਖ ਕੇ ਕਦੇ ਵੀ ਨਾ ਸੌਂਵੋ। ਨੰਬਰ ਚੁਰੰਜਾ, ਜਦੋਂ ਵੀ ਕੋਈ ਵੀ ਚੀਜ਼ ਆਪਣੇ ਵਾਲਾਂ ਵਿੱਚ ਲਗਾਉਂਦੇ ਹੋ ਤਾਂ ਹਮੇਸ਼ਾ ਵਾਲਾਂ ਦੀਆਂ ਜੜ੍ਹਾਂ ਉੱਪਰ ਹੀ ਲਗਾਓ। ਇਸ ਨਾਲ ਵਾਲਾਂ ਨੂੰ ਜ਼ਿਆਦਾ ਫਾਇਦਾ ਹੁੰਦਾ ਹੈ। ਇਸ ਨਾਲ ਵਾਲਾਂ ਦੀ ਚਮਕ ਅਤੇ ਲੰਬਾਈ ਵੱਧਦੀ ਹੈ। ਨੰਬਰ ਪਚਵੰਜਾ, ਵਾਲਾਂ ਉੱਪਰ ਜਦੋਂ ਵੀ ਤੁਸੀਂ ਤੇਲ ਜਾਂ ਫਿਰ ਘਿਓ ਲਗਾਉਂਦੇ ਹੋ ਤਾਂ ਇਹਨਾਂ ਨੂੰ ਵਾਲਾਂ ਵਿੱਚ ਲਗਾਉਣ ਤੋਂ ਪਹਿਲਾਂ ਹਲਕਾ ਕੋਸਾ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਨਾਲ ਸਿਰ ਦੀਆਂ ਨਾੜਾਂ ਨੂੰ ਵੀ ਆਰਾਮ ਮਿਲਦਾ ਹੈ, ਵਾਲਾਂ ਦੀ ਮਜ਼ਬੂਤੀ ਵੱਧਦੀ ਹੈ ਤੇ ਖੂਨ ਦਾ ਸਰਕਲ ਸਹੀ ਹੁੰਦਾ, ਨਾਲ ਹੀ ਦਿਮਾਗ ਵੀ ਤੁਹਾਡਾ ਸਹੀ ਤਰੀਕੇ ਨਾਲ ਕੰਮ ਕਰਨ ਲੱਗ ਜਾਂਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।